ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਲ ਪੀੜਤ ਸਾਥੀਓ, ਪਰਲ ਕੰਪਨੀ ਨੂੰ ਬਾਈ ਅੱਠ ਦੋ ਹਜ਼ਾਰ ਚੌਦਾਂ ਨੂੰ ਬੰਦ ਕੀਤਾ ਸੀ ਮੋਦੀ ਸਰਕਾਰ ਨੇ ਤੇ ਅੱਜ ਬਾਈ ਅੱਠ ਦੋ ਹਜ਼ਾਰ ਚੌਵੀ ਆ ਗਿਆ ਤੇ ਕਿਸੇ ਵੀ ਪਰਲ ਪੀੜਤ ਨੂੰ, ਏਜੰਟ ਜਾਂ ਗਾਹਕ ਨੂੰ ਕੋਈ ਰਾਹਤ ਨਹੀਂ ਮਿਲੀ, ਕਿਉਂਕਿ ਜਿਹੜੇ ਪਰਲ ਕੰਪਨੀ ਦੇ ਏਜੰਟ ਸੀ, ਸਭ ਤੋਂ ਵੱਡੀ ਮਾਰ ਉਹਨਾਂ 'ਤੇ ਵੀ ਪੈ ਗਈ ਤੇ ਜਿਨ੍ਹਾਂ ਦਾ ਏਜੰਟਾਂ ਨੇ ਪੈਸਾ ਲਵਾਇਆ ਤੀ, ਉਹਨਾਂ ਦਾ ਵਿਚਾਰਿਆਂ ਦਾ ਮੂਲ ਵੀ ਡੁੱਬ ਗਿਆ। ਇੱਥੇ ਸਭ ਤੋਂ ਵੱਡੀ ਵੱਡੀ ਲੁੱਟ ਜਿਹੜੀ ਹੋਈ ਹੈ, ਬਾਈ ਅੱਠ ਦੋ ਹਜ਼ਾਰ ਚੌਦਾਂ ਨੂੰ ਜਿਹੜਾ ਪਰਲ ਕੰਪਨੀ ਨੂੰ ਬੰਦ ਕਰਕੇ ਪੰਜ ਕਰੋੜ ਪਚਾਸੀ ਲੱਖ ਖਾਤੇਦਾਰਾਂ ਦਾ ਪੈਸਾ ਲੁੱਟਿਆ ਗਿਆ ਤੇ ਸੱਤਰ ਲੱਖ ਬੇ ਸੱਤਰ ਲੱਖ ਏਜੰਟ ਬੇਰੁਜ਼ਗਾਰ ਕੀਤਾ ਗਿਆ ਤੇ ਸੱਤਰ ਲੱਖ ਏਜੰਟ ਦੇ ਬਹੁਤ ਵੱਡੇ ਨੁਕਸਾਨ ਹੋਏ ਨੇ। ਜੇ ਪੰਜ ਕਰੋੜ ਪਚਾਸੀ ਲੱਖ ਖਾਤੇਦਾਰ ਦਾ ਪੈਸਾ ਫਸਿਆ ਤਾਂ ਏਜੰਟ ਦਾ ਵੀ ਨੁਕਸਾਨ ਬਹੁਤ ਵੱਡਾ ਹੋਇਆ, ਕਿਉਂਕਿ ਉਹਨੇ ਏਜੰਟ ਨੇ ਆਪਣੇ ਭਰਾਵਾਂ, ਆਪਣੇ ਚਾਚੇ ਤਾਏ, ਰਿਸ਼ਤੇਦਾਰ, ਭੈਣ ਭਾਈਆਂ ਤੋਂ ਪੈਸਾ ਭਰਾਇਆ, ਕਿਉਂਕਿ ਉਹਦਾ ਨੁਕਸਾਨ ਉਹਦਾ ਹੋਣਾ ਹੀ ਸੀ। ਉਹੀ ਉਹਦੇ ਵਰਤਣ ਵਾਲੇ ਤੇ ਉਹਨਾਂ ਦੇ ਨਾਲ ਹੀ ਉਹਦੀਆਂ ਰਿਸ਼ਤੇਦਾਰੀਆਂ 'ਚ ਫਿੱਕ ਪੈ ਗਈ। ਤੇ ਦੂਸਰਾ ਨੰਬਰ, ਜਿਹੜੇ ਕੰਪਨੀ ਵਾਲਾ ਮਾਲਕ ਸੀਗਾ, ਉਹਦੇ ਕੋਲੇ ਪ੍ਰਾਪਰਟੀ ਬਹੁਤ ਬਚ ਗਈ। ਜਿਹੜੇ ਕੰਪਨੀ ਦੇ ਮਾਲਕ ਦੇ ਨੇੜੇ ਈ ਐਮ ਰੈਂਕ ਦੇ ਬੰਦੇ ਸੀਗੇ, ਜਿਨ੍ਹਾਂ ਨੇ ਏਜੰਟਾਂ ਨੂੰ ਜੋੜਿਆ, ਘਰਾਂ 'ਚ ਆ ਆ ਕੇ ਪਰਲ ਕੰਪਨੀ ਦੇ ਬਾਰੇ ਦੱਸਿਆ ਵੀ ਇਹ ਉੱਨੀ ਸੌ ਤਰਾਸੀ ਤੋਂ ਚੱਲ ਰਹੀ ਹੈ, ਦੋ ਹਜ਼ਾਰ ਚੌਦਾਂ ਤੱਕ ਇਹ ਕੰਪਨੀ ਇਕੱਤੀ ਸਾਲ ਚੱਲੀ ਹੈ। ਇਕੱਤੀ ਸਾਲ ਚੱਲਣ ਦੇ ਬਾਵਜੂਦ ਮੋਦੀ ਸਰਕਾਰ ਜਦੋਂ ਆਈ ਤਾਂ ਇਹਨਾਂ ਨੇ ਇਹ ਕੰਪਨੀ ਨੂੰ ਬੰਦ ਕਰਤਾ। ਬੰਦ ਕਰਕੇ ਕਿਸੇ ਨੂੰ ਅੱਜ ਤੱਕ ਪੈਸਾ ਨਹੀਂ ਦਿੱਤਾ। ਮਈ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਥੇਬੰਦੀ ਬਣੀ। ਜਥੇਬੰਦੀ ਬਣ ਕੇ ਤਾਂ ਕਾਫੀ ਸੂਬਿਆਂ ਦੇ ਵਿੱਚੋਂ ਜਥੇਬੰਦੀਆਂ ਮਹਿੰਦਰਪਾਲ ਸਿੰਘ ਦਾਨਗੜ੍ਹ ਦੀ ਬਦੌਲਤ ਉਹ ਉਹਨਾਂ ਦੇ ਸੰਪਰਕ 'ਚ ਆਈਆਂ। ਉਹਨਾਂ ਨੂੰ ਸੰਪਰਕ 'ਚ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਦੋ ਹਜ਼ਾਰ ਪੰਦਰਾਂ 'ਚ ਕੇਸ ਲਾਇਆ ਗਿਆ, ਜਿਹਦਾ ਫੈਸਲਾ ਫਰਵਰੀ ਦੋ ਹਜ਼ਾਰ ਸੋਲਾਂ ਨੂੰ ਆ ਚੁੱਕਿਆ। ਆਰ ਐਮ ਲੋਡਾ ਨਾਂ ਦੀ ਇੱਕ ਕਮੇਟੀ ਬਣਾਈ ਗਈ, ਜਿਹੜੀ ਕਮੇਟੀ ਨੂੰ ਹੁਕਮ ਦਿੱਤਾ ਗਿਆ ਵੀ ਤੂੰ ਇਹਨਾਂ ਨੂੰ ਪ੍ਰਾਪਰਟੀ ਵੇਚ ਕੇ ਪੈਸਾ ਦੇ।
ਕਿਉਂਕਿ ਇਹ ਪੈਸਾ ਨਾ ਦੇਣ ਦੇਣਾ ਦਾ ਮਤਲਬ ਹੈ ਇਹ। ਜੇਕਰ ਪੈਸਾ ਦੇਣਾ ਹੁੰਦਾ ਤਾਂ ਅੱਜ ਨੂੰ ਮਿਲ ਜਾਣਾ ਸੀਗਾ, ਕਿਉਂਕਿ ਦਸ ਸਾਲਾਂ ਦੇ ਵਿੱਚ ਸਿਰਫ ਦਸ ਬਾਰਾਂ ਹਜ਼ਾਰ ਰੁਪਈਏ ਤੱਕ ਕੁਝ ਬੰਦਿਆਂ ਨੂੰ ਪੈਸਾ ਆਇਆ, ਨਾ ਮਾਤਰਾ, ਜਿਹਨੂੰ ਆਪਾਂ ਨਾ ਮਾਤਰਾ ਕਹਿ ਸਕਦੇ ਹਾਂ, ਉਹ ਪੈਸਾ ਨਾ ਮਾਤਰਾ ਆਇਆ। ਅਤੇ ਜਿਹੜਾ ਹੁਣ ਮੰਨ ਲਓ ਗਾਹਕ ਹੈ, ਉਹ ਦਸ ਸਾਲ ਤੋਂ ਆਪਣੇ ਪੈਸੇ ਲਈ ਉਡੀਕ ਰਿਹਾ, ਅਤੇ ਨਾ ਤਾਂ ਇਹਦੇ ਵਿੱਚ ਭੰਗੂ ਆ ਜਿਹੜਾ ਨਿਰਮਲ ਭੰਗੂ, ਜਿਹੜਾ ਪਰਲ ਕਬੱਡੀ ਕੱਪ ਲਈ ਪੈਸੇ ਦਿੰਦਾ ਹੁੰਦਾ ਸੀ ਸੁਖਬੀਰ ਬਾਦਲ ਨੂੰ, ਅਤੇ ਕੈਪਟਨ ਨੇ ਵੀ ਫੰਡ ਮੋਟਾ ਲਿਆ ਹੋਇਆ। ਭਗਵੰਤ ਮਾਨ ਵੀ ਬੋਲਦਾ ਸੀਗਾ ਆਪਣੀ ਸਰਕਾਰ ਬਣਾਉਣ ਤੋਂ ਪਹਿਲਾਂ, ਪਰਲ ਦੇ ਏਜੰਟਾਂ ਨੂੰ ਅਤੇ ਪਰਲ ਦੇ ਗਾਹਕਾਂ ਨੂੰ ਗੁੰਮਰਾਹ ਕਰਕੇ ਭਗਵੰਤ ਮਾਨ ਨੇ ਵੀ ਸਰਕਾਰ ਬਣਾ ਲਈ ਆਪਣੀ। ਇਹ ਮੁੱਦਾ ਬਣ ਚੁੱਕਾ ਚੋਣਾਂ ਦਾ। ਜੇ ਹੁਣ ਗਾਹਕ ਇਕੱਠੇ ਹੋਣਗੇ ਤਾਂ ਇਹ ਪੈਸਾ ਮਿਲੂਗਾ, ਨਹੀਂ ਜਿਹੜੀ ਇਨਸਾਫ ਦੀ ਆਵਾਜ਼ ਜਥੇਬੰਦੀ ਮਹਿੰਦਰਪਾਲ ਸਿੰਘ ਜੀ ਦਾਨਗੜ੍ਹ ਅੱਗੇ ਲੱਗੇ ਹੋਏ ਨੇ, ਉਹਨਾਂ ਨੇ ਤੁਹਾਡੇ ਲਈ ਪ੍ਰਾਪਰਟੀ ਬਚਾਤੀ। ਜੇਕਰ ਉਹ ਸੁਪਰੀਮ ਕੋਰਟ ਦੇ ਵਿੱਚ ਕੇਸ ਲਾਇਆ ਤਾਂ ਉਹ ਫੈਸਲਾ ਆਇਆ ਤਾਂ ਉਹ ਪ੍ਰਾਪਰਟੀ ਬਚੀ, ਕਿਉਂਕਿ ਅੱਜ ਤੁਹਾਨੂੰ ਵੀ ਪਤਾ ਹੈ ਵੀ ਜਿਹੜੀ ਪ੍ਰਾਪਰਟੀ ਹੈ ਉਹ ਚਾਲੀ ਪੰਤਾਲੀ ਲੱਖ ਦਾ ਕਿੱਲਾ ਤਕਰੀਬਨ ਹੋ ਗਿਆ ਬਹੁਤ ਸਾਰੇ ਪਿੰਡਾਂ ਦੇ ਵਿੱਚ। ਜਿਹੜੀ ਰੋਡ ਵਾਲੀ ਜ਼ਮੀਨ ਹੈ ਉਹ ਤਾਂ ਕਰੋੜ ਤੋਂ ਲੈ ਕੇ ਪੰਜ ਕਰੋੜ ਤੱਕ ਪਹੁੰਚ ਚੁੱਕੀ ਹੈ, ਅਤੇ ਜਿਹੜੀ ਪਰਲ ਵਾਲੀ ਜ਼ਮੀਨ ਹੈ ਉਹ ਤਾਂ ਗਜ਼ਾਂ 'ਚ ਵਿਕਦੀ ਹੈ, ਉਹ ਤਾਂ ਅਰਬਾਂ ਰੁਪਏ ਦੀ ਪ੍ਰਾਪਰਟੀ ਹੈ। ਪੰਜਾਬ ਦੀ ਦੇ ਵਿੱਚ ਤਿੰਨ ਸਟੇਟਾਂ ਨੂੰ, ਤਿੰਨ ਸੂਬਿਆਂ ਨੂੰ ਪੈਸਾ ਦੇ ਸਕਦੀ ਹੈ, ਹਰਿਆਣਾ, ਰਾਜਸਥਾਨ, ਹਿਮਾਚਲ ਵਗੈਰਾ ਜਾਂ ਪੰਜਾਬ ਵਗੈਰਾ, ਇਹ ਤਿੰਨ ਸੂਬਿਆਂ ਨੂੰ ਪੈਸਾ ਦਿੱਤਾ ਜਾ ਸਕਦਾ ਜਿਹੜੀ ਪੰਜਾਬ ਦੇ ਵਿੱਚ ਪ੍ਰਾਪਰਟੀ ਪਈ ਹੈ। ਸੋ ਜਿਹੜੇ ਪਰਲ ਪੀੜਤ ਸਾਥੀ ਨੇ ਉਹ ਇਹ ਵੀਡੀਓ ਨੂੰ ਇਕੱਲੇ ਇਕੱਲੇ ਗਾਹਕ ਤੱਕ ਪਹੁੰਚਾਓ, ਕਿਉਂਕਿ ਜਿਹੜੇ ਪੈਸਾ ਦਬਾ ਸਕਦੇ ਨੇ ਉਹ ਜਿਹੜੇ ਨਿਰਮਲ ਭੰਗੂ ਦੇ ਨੇੜੇ ਦੇ ਈ ਐਮ ਰੈਂਕ ਦੇ ਬੰਦੇ ਨੇ, ਉਹ ਤੁਹਾਨੂੰ ਪੈਸਾ ਦਵਾ ਸਕਦੇ ਨੇ, ਕਿਉਂਕਿ ਉਹ ਭੰਗੂ ਦੇ ਪਰਿਵਾਰ ਨੂੰ ਸਮਝਾ ਸਕਦੇ ਨੇ ਵੀ ਤੁਸੀਂ ਇਹ ਪੈਸਾ ਦਿਓ ਜੀ ਅਤੇ ਤੁਹਾਡੇ ਕੋਲੇ ਪ੍ਰਾਪਰਟੀ ਬਹੁਤ ਬਚ ਜਾਣੀ ਹੈ, ਕਿਉਂਕਿ ਦੋ ਲੱਖ ਕਰੋੜ ਦੋ ਲੱਖ ਕਰੋੜ ਤੋਂ ਉੱਪਰ ਦੀ ਪ੍ਰਾਪਰਟੀ ਭੰਗੂ ਦੇ ਕੋਲ ਹੈ। ਇੱਕ ਲੱਖ ਪਚਾਸੀ ਹਜ਼ਾਰ ਕਰੋੜ ਦੀ ਦੋ ਹਜ਼ਾਰ ਸੋਲਾਂ 'ਚ ਦੱਸਿਆ ਸੀ, ਅੱਜ ਤਾਂ ਉਹ ਡਬਲ ਹੋ ਚੁੱਕੀ ਹੈ, ਡਬਲ ਤੋਂ ਵੀ ਤਿੱਗਣੀ ਹੋ ਚੁੱਕੀ ਹੈ। ਸੋ ਦਸ ਸਾਲਾਂ ਹੋ ਗਏ ਜੀ, ਬਾਈ ਅੱਠ ਦੋ ਹਜ਼ਾਰ ਚੌਦਾਂ ਨੂੰ ਇਹ ਕੰਪਨੀ ਨੂੰ ਬੰਦ ਕਰਿਆ ਸੀ ਅਤੇ ਬਾਈ ਅੱਠ ਦੋ ਹਜ਼ਾਰ ਚੌਵੀ ਲੰਘ ਚੁੱਕਿਆ। ਸੋ ਇਕੱਲੇ ਇਕੱਲੇ ਏਜੰਟ ਵੀਰ ਨੂੰ, ਇਕੱਲੇ ਇਕੱਲੇ ਗਾਹਕ ਵੀਰ ਨੂੰ ਬੇਨਤੀ ਹੈ ਵੀ ਇਨਸਾਫ ਦੀ ਆਵਾਜ਼ ਜਥੇਬੰਦੀ ਦਾ ਸਾਥ ਦੇਵੋ ਅਤੇ ਉਹਨਾਂ ਦੇ ਸੰਪਰਕ 'ਚ ਰਹੋ, ਆਪਣੇ ਏਜੰਟਾਂ ਨੂੰ ਉਹਨਾਂ ਦੇ ਸੰਪਰਕ 'ਚ ਲਿਆਵੋ, ਤਾਂ ਕਿ ਆਪਾਂ ਜਿਹੜਾ ਹੁਣ ਕੇਂਦਰ ਦੀ ਸਰਕਾਰ ਦੀ ਮੰਤਰੀ ਨੇ ਇੱਕ ਨੇ ਕਿਹਾ ਵੀ ਪੈਸਾ ਤਾਂ ਕੋਈ ਲੈਣ ਆਉਂਦਾ ਨਹੀਂ, ਕਿਉਂਕਿ ਲੈਣ ਕਿੱਥੇ ਜਾਈਏ। ਜਿਹੜਾ ਆਰ ਐਮ ਲੋਡਾ ਨਾਂ ਦਾ ਬੰਦਾ ਉਹ ਬੰਬੇ ਸੇਬੀ ਦੇ ਦਫ਼ਤਰ ਦੇ ਵਿੱਚ ਲੁੱਕ ਕੇ ਬੈਠ ਗਿਆ, ਕਿਉਂਕਿ ਦੋ ਹਜ਼ਾਰ ਸੋਲਾਂ ਤੱਕ ਨਿਰਮਲ ਭੰਗੂ ਨਾਂ ਦਾ ਬੰਦਾ ਜਿਹੜਾ ਪਰਲ ਕੰਪਨੀ ਦਾ ਮਾਲਕ ਸੀ, ਫਰਵਰੀ ਦੋ ਹਜ਼ਾਰ ਸੋਲਾਂ ਤੋਂ ਬਾਅਦ ਆਰ ਐਮ ਲੋਡਾ ਨਾਂ ਦਾ ਵਿਅਕਤੀ ਆ ਜਿਹੜਾ ਜਿਹੜਾ ਸੁਪਰੀਮ ਕੋਰਟ ਦਾ ਰਿਟਾਇਰਮੈਂਟ ਜੱਜ ਹੈ, ਉਹ ਇਸ ਕੰਪਨੀ ਦਾ ਮਾਲਕ ਬਣ ਬਣਿਆ ਹੋਇਆ ਨੌਂ ਸਾਲ ਤੋਂ, ਪਿਛਲੇ ਨੌਂ ਸਾਲ ਤੋਂ। ਕੁਝ ਬੰਦੇ ਇਹ ਵੀ ਕਹਿ ਰਹੇ ਨੇ ਵੀ ਮਹਿੰਦਰਪਾਲ ਸਿੰਘ ਦਾਨਗੜ੍ਹ ਕਰਕੇ ਪੈਸਾ ਨਹੀਂ ਮਿਲਿਆ। ਤਾਂ ਉਹਨਾਂ ਨੂੰ ਮੈਂ ਇੱਕ ਸਵਾਲ ਕਰਨਾ ਚਾਹੁੰਦਾ ਵੀ ਫਰਵਰੀ ਦੋ ਹਜ਼ਾਰ ਸੋਲਾਂ ਤੱਕ ਤਾਂ ਭੰਗੂ ਹੀ ਮਾਲਕ ਸੀ ਕੰਪਨੀ ਦਾ, ਤਾਂ ਭੰਗੂ ਨੇ ਪੈਸਾ ਕਿਉਂ ਨਹੀਂ ਦਿੱਤਾ? ਅਤੇ ਦੂਸਰਾ ਨੰਬਰ, ਬਾਈ ਅੱਠ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਜਦੋਂ ਮੋਦੀ ਨੇ ਇਸ ਕੰਪਨੀ ਨੂੰ ਬੰਦ ਕਰਿਆ, ਮਈ ਦੋ ਹਜ਼ਾਰ ਪੰਦਰਾਂ ਤੱਕ ਅੱਠ ਮਹੀਨੇ ਕੋਈ ਜਥੇਬੰਦੀ ਨਹੀਂ ਬਣੀ ਪੂਰੇ ਭਾਰਤ 'ਚ, ਤਾਂ ਉਦੋਂ ਭੰਗੂ ਨੇ ਪੈਸਾ ਕਿਉਂ ਨਹੀਂ ਦਿੱਤਾ? ਉਦੋਂ ਤਾਂ ਦਾਨਗੜ੍ਹ ਨੇ ਕਿਹਾ ਨਹੀਂ ਵੀ ਤੁਸੀਂ ਪੈਸਾ ਨਾ ਦਿਓ ਜੀ ਇਹਨਾਂ ਨੂੰ, ਕਿਉਂਕਿ ਦਾਨਗੜ੍ਹ ਕੌਣ ਹਟਾ ਹਟਾਉਣ ਵਾਲਾ ਕੌਣ ਆ ਬੰਦਾ? ਉਹਨੇ ਤਾਂ ਇੱਕ ਗਾਹਕਾਂ ਅਤੇ ਏਜੰਟਾਂ ਨੂੰ ਇਕੱਠਾ ਕਰਿਆ ਵੀ ਤਾਂ ਕਿ ਇਹ ਨਿਰਮਲ ਭੰਗੂ ਪਰਲ।